ਆਪ ਇਹ ਬਾਥਰੂਮਾਂ ਦੇ ਪਖਾਨਿਆਂ ਦੇ ਜਿਹੜੇ ਉਦਘਾਟਨ ਕਰਾਏ ਆ, ਇਹ ਇਹਦਾ ਮੂੰਹ ਕਾਲਾ ਕਰਨ ਨੂੰ ਹੀ ਕਰਾਏ ਆ ਭਗਵੰਤ ਮਾਨ ਦੇ ਨੇ। ਦਿੱਲੀ ਵਾਲੇ ਜਿਹੜਾ ਸਸੋਦੀਆ ਫਿਰਦਾ, ਇਹ ਇਸੇ ਕਰਕੇ ਵੀ ਇਹਦਾ ਐਸੀ ਬਦਨਾਮੀ ਕਰੋ ਵੀ ਕਿੰਗ ਆਫ ਬਾਥਰੂਮ, ਇਹ ਬਾਦਸ਼ਾਹ ਬਣ ਗਿਆ ਬਾਥਰੂਮ ਗੁਸਲਖਾਨਿਆਂ ਦਾ ਤੇ ਪਖਾਨਿਆਂ ਦਾ। ਇਹਦਾ ਮੂੰਹ ਕਾਲਾ ਕਰਨ ਲਈ ਉਹ ਸਾਰੇ ਜਿਹੜੇ ਆ ਉਹ ਨੀਂਹ ਪੱਥਰ ਰਖਾਏ ਸੀਗੇ। ਦੋ ਦਿਨਾਂ ਚਾਰ ਦਿਨਾਂ ਦਾ ਪ੍ਰਾਹੁਣਾ ਹੈ ਜਿਹੜਾ ਭਗਵੰਤ ਮਾਨ, ਇਹ ਇਲੈਕਸ਼ਨ ਆ ਜਿਹੜੀ ਬਾਈ ਇਲੈਕਸ਼ਨ ਕਰਾਈ ਜਾ ਰਹੀ ਆ, ਇਹਦੇ ਲਈ ਉਹ ਕਰਾਈ ਜਾ ਰਹੀ ਆ। ਜਿੱਦਣ ਇਲੈਕਸ਼ਨ ਹੋ ਗਈ, ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਜਿੱਦਣ ਭਗਵੰਤ ਮਾਨ ਸਾਹਿਬ ਖੁਦਾ ਨਾ ਖਾਸਤਾ ਜੇ ਇਹ ਅਰੋੜਾ ਸਾਹਿਬ ਜਿੱਤ ਗਏ, ਸੰਜੀਵ ਅਰੋੜਾ ਜਿਹੜੇ ਰਾਜ ਸਭਾ ਦੇ ਐਮਪੀ ਨੇ, ਜੇ ਜਿੱਤ ਗਏ, ਤੂੰ ਆਪਣਾ ਸਮਾਨ ਬੰਨ੍ਹ ਲਾ, ਤੇਰੀ ਵਾਰੀ ਉਹਦੇ ਥਾਂ ਆ, ਤੇਰੋਂ ਪੈਕਅਪ ਕਰਨ ਖਾਤਰ ਇਹ ਸਮਾਨ ਸਾਰੀ ਤਿਆਰੀ ਕੀਤੀ ਜਾ ਰਹੀ ਆ। ਉਹਦੇ ਥਾਂ ਰਾਜ ਸਭਾ 'ਚ ਦਿੱਲੀ ਭੇਜ ਕੇ ਤੈਨੂੰ ਕੇਜਰੀਵਾਲ ਨੇ ਉਰੇ ਤੇ ਇਹਦੇ ਸਾਰੇ ਸਾਥੀਆਂ ਨੇ ਕਬਜ਼ਾ ਕਰਨਾ ਏ। ਆਪਣਾ ਇਹ ਦੇਖ ਲੈ ਵੀ ਹੁਣ ਇਲੈਕਸ਼ਨ ਅਰੋੜਾ ਨੂੰ ਜਿਤਾਉਣਾ ਜਾਂ ਨਹੀਂ ਜਿਤਾਉਣਾ, ਇਹ ਆਪਣੇ ਆਪ ਸਮਝ ਲਈ। ਦੂਜੀ ਗੱਲ ਜੇ ਹੋਰ ਦੇਖੋ, ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ, ਸੋਫੀ ਡੀਜੀਪੀ ਨੂੰ ਲਾ ਦਿੰਦਾ ਏ, ਸ਼ਰਾਬੀ ਹੋ ਕੇ ਅੱਠ ਪੀ ਐਮ ਡੀਜੀਪੀ ਨੂੰ ਲਾ ਦਿੰਦਾ ਏ। ਇਹ ਤਾਂ ਇਹ ਹੈਰਾਨ ਆ, ਜਿਹੜੇ ਅਫਸਰ ਨੂੰ ਲਾਉਂਦਾ ਏ ਰਾਤ ਸਵੇਰੇ, ਰਾਤ ਨੂੰ ਉਹਨੂੰ ਹੀ ਹਵਾ 'ਚ ਕਰ ਦਿੰਦਾ ਏ। ਇਹੋ ਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਕੀ ਸੋਚਦੇ ਹੋ? ਹੋਰ ਇਹਦੀ ਐਸੀ ਤੈਸੀ ਕਿਵੇਂ ਦਿੱਤੀ? ਤੁਸੀਂ ਕੀ ਸੋਚਦੇ ਹੋ ਇਹ ਅਫਸਰ ਆਪ ਇਹ ਬਾਥਰੂਮਾਂ ਦੇ ਪਖਾਨਿਆਂ ਦੇ ਜਿਹੜੇ ਉਦਘਾਟਨ ਕਰਾਏ ਆ, ਇਹ ਇਹਦਾ ਮੂੰਹ ਕਾਲਾ ਕਰਨ ਨੂੰ ਹੀ ਕਰਾਏ ਆ ਭਗਵੰਤ ਮਾਨ ਦੇ ਨੂੰ। ਦਿੱਲੀ ਵਾਲੇ ਜਿਹੜਾ ਸਸੋਦੀਆ ਫਿਰਦਾ, ਇਹ ਇਸੇ ਕਰਕੇ ਵੀ ਇਹਦਾ ਐਸੀ ਬਦਨਾਮੀ ਕਰੋ ਵੀ ਕਿੰਗ ਆਫ ਬਾਥਰੂਮ, ਇਹ ਬਾਦਸ਼ਾਹ ਬਣ ਗਿਆ ਬਾਥਰੂਮ ਗੁਸਲਖਾਨਿਆਂ ਦਾ ਤੇ ਪਖਾਨਿਆਂ ਦਾ। ਇਹਦਾ ਮੂੰਹ ਕਾਲਾ ਕਰਨ ਲਈ ਉਹ ਸਾਰੇ ਜਿਹੜੇ ਆ ਉਹ ਨੀਂਹ ਪੱਥਰ ਰਖਾਏ ਸੀਗੇ। ਹੁਣ ਜੇ ਸਮਝਣਾ ਨਹੀਂ ਗਾ ਉਹ ਵੱਖਰੀ ਗੱਲ ਆ, ਉਹਨਾਂ ਨੇ ਸਮਝਾਤਾ ਇਹਨੂੰ ਚੰਗੀ ਤਰ੍ਹਾਂ, ਤੇ ਜਿੱਦਣ ਇਲੈਕਸ਼ਨ ਹੋ ਗਈ ਉਦੋਂ ਬਾਅਦ ਇਹਦੀ ਕੁਰਸੀ ਗਈ।